ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਤਰ ਦੇਸ਼ ਅੰਦਰ ਇੱਕ ਜਿਹੜੀ ਘਟਨਾ ਸੁਣ ਵਿੱਚ ਆਈ ਜਿਹੜੀ ਕਿ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਹਿਬ ਜੀ ਨੂੰ ਗੁਰਦ ਸਾਹਿਬ ਜੀ ਦੇ ਸਪਾਉਂਸੂਬ ਡਿੜਿਆ ਉਹ ਕਾफी देर ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਇੰਗਲੈਂਡ ਦੀਆਂ ਪੱਤਰਸਥਾਵਾਂ ਰਾਹੀਂ ਆਈ ਸ੍ਰੀ ਅਮਨਿਕਾ ਉਰ ਆਪਣਾ ਕਮੇਟੀ ਵੱਲੋਂ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸ੍ਰੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਅੰਮ੍ਰਿਤ ਸਿੰਘ ਸਾਹਿਬ ਵੱਲੋਂ ਸਾਡੇ ਵਿਦੇਸ਼ ਮੰਤਰਾਲੇ ਨੂੰ ਚਿੱਠੀ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਸ ਦਾ ਗੰਭੀਰ ਰੂਪ ਸਿਰ ਲੈ ਧਿਆਨ ਜਿਹੜੀ ਕਤਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਗ੍ਰੰਥ ਸਾਹਿਬ ਸੀ ਉਹਨਾਂ ਵਿੱਚੋਂ ਇੱਕ ਸੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਵਨ ਸਥਾਨ ਦੇ ਉੱਤੇ ਪਹੁੰਚ ਗਏ ਤੇ ਅਸੀਂ ਚਾਹਾਂਗੇ ਕਿ ਜਿਹੜੀ ਦੇਸ਼ ਦੀ ਸਰਕਾਰ ਆ ਭਾਵੇਂ ਕੀ ਗੱਲ ਠੀਕ ਆ ਕਿ ਜਲਦੀ ਉਹਨਾਂ ਨੇ ਇਸ ਗੱਲ ਨੂੰ ਨੋਟਿਸ ਲਿਆ ਵਾ ਅਸੀਂ ਇਸ ਗੱਲ ਦੀ ਧੰਨਵਾਦ ਵੀ ਕਰਦੇ ਆ ਸਲਾਹਾ ਵੀ ਕਰਦੇ ਆ ਕਿਉਂਕਿ ਗੁਰੂ ਸਭ ਦੇ ਸਾਂਝੇ ਨੂੰ ਵੀ ਜਿਹੜੇ ਸਿੱਖ ਧਰਮ ਆ ਇਹ ਸਾਰੇ ਧਰਮਾਂ ਦਾ ਸਰਕਾਰ ਵੀ ਕਰਦੇ ਆ ਤੋਂ ਉਹਨਾਂ ਨੇ ਇਸ ਗੱਲ ਦਾ ਨੋਟਸ ਲਿਆ ਅਸੀਂ ਧੰਨਵਾਦ ਵੀ ਕੀਤਾ ਜੋ ਵੀ ਲੋਪਰ ਆਪਣਾ ਕਮੇਟੀ ਵੱਲੋਂ ਵੀ ਤੋਂ ਅਸੀਂ ਚਾਹੁੰਦੇ ਆ ਕਿ ਜਾਦੀ ਦੂਸਰੇ ਗੁਰਦਵਾਰ ਸਾਹਿਬ ਜਿਹੜੇ ਆ ਉਹ ਵੀ ਉਸੇ ਗੁਰਦਵਾਰ ਸਾਹਿਬ ਸ਼ੋਕ ਕਿਤੇ ਜਾਣ ਤੇ ਮੈਂ ਆਪਣੇ ਵੱਲੋਂ ਕਾਰਤਕ ਸਾਹਿਬ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਕਿਹੜੇ ਲੋਕ ਜਿੰਨਾ ਕਰਕੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਹੈ ਉਹ ਕਾਫੀ ਲੰਬਾ ਸਮੇਂ ਤੋਂ ਥਾਣੇ ਦੇ ਵਿੱਚ ਜਾਂ ਉਹਨਾਂ ਦੀ ਪੁਲਿਸ ਦੇ ਕੋਲ ਉਹਨਾਂ ਦੇ ਕਬਜ਼ੇ ਵਿੱਚ ਰਹੇ ਇਹ ਗੱਲ ਜਿਹੜੀ ਸੁਣਨ ਦੇ ਵਿੱਚ ਬੜੀ ਅਸਹਿਵ ਆ ਤੋਂ ਇਹਦਾ ਇਹਦਾ ਕਾਰਨ ਪਤਾ ਲੱਗੇ ਕੌਣ ਲੋਕ ਨੇ ਕਿਉਂ ਇਹ ਵਾਪਰਿਆ ਤਾਲੀ ਦੁਆਰ ਨਾ ਵਾਪਰੇ ਇਸ ਗੱਲ ਦੀ ਅਸੀਂ ਕਾਰਤਕ ਸਾਹਿਬ ਨੂੰ ਬੇਤੀ ਕਰ ਰਹੇ ਆ ਸੋਚੀ ਸਿੱਖ ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਸ ਤਰ੍ਹਾਂ ਵੀ ਜੇ ਕੋਈ ਘਟਨਾ ਵਾਪਰਦੀ ਆ ਤਾਂ ਉਸ ਦੇ ਖਿਲਾਫ ਜਿਹੜਾ ਆਪਣੀ ਆਵਾਜ਼ ਜਿਹੜੀ ਆ ਉ بلند ਜਰੂਰ ਸਾਨੂੰ ਸਾਰ ਨੂੰ ਕਰਨੀ ਚਾਹੀਦੀ ਆ ਸਾਡੇ ਆਪਸੀ ਮਸਲੇ ਜਿਹੜੇ ਆ ਉਹ ਓਡੇ ਵਟੇ ਨਹੀਂ ਆਗੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਸਭ ਤੋਂ ਵੱਡਾ ਸਾਡੇ ਲਈ ਸਤਕਾਰ ਸਭ ਤੋਂ ਵੱਡਾ ਸੋ ਅਸੀਂ ਆਸ ਕਰਦੇ ਆ ਦੇਸ਼ ਦੀ ਜਿਹੜੀ ਹੈ ਵਿਦੇਸ਼ ਮੰਤਰਾਲੇ ਕੀ ਉਹ ਜਲਦੀ ਜਿਹੜੀ ਹੈ ਕਤਰ ਦੇ ਅਧਿਕਾਰੀਆਂ ਨਾਲ ਤੇ ਸਰਕਾਰ ਨਾਲ ਗੱਲ ਕਰਕੇ ਦੂਸਰੇ ਗੂਗਰਾਸਤਾਨ ਨੂੰ ਪਾਵਨ ਸਥਾਨ ਤੇ ਜਲੂਨ ਪਹੁੰਚਦਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਕਲਸਾ ਵਾਹਿ